ਦਿੱਤੇ ਗਏ ਨੇ। ਤਾਂ ਸਪੈਸ਼ਲ ਡੀਜੀ ਵਾਈ ਬੀ ਖੁਰਾਨੀਆ ਨੂੰ ਵੀ ਹਟਾ ਦਿੱਤਾ ਗਿਆ ਹੈ। ਦੱਸਦੇ ਕਿ ਜੰਮੂ ਕਸ਼ਮੀਰ ਦੇ ਵਿੱਚ ਵੱਧ ਰਹੀਆਂ ਅੱਤਵਾਦੀ ਘਟਨਾਵਾਂ ਦੇ ਵਿਚਾਲੇ ਇਹ ਐਕਸ਼ਨ ਵੇਖਣ ਨੂੰ ਮਿਲਿਆ ਹੈ। ਗ੍ਰਹਿ ਮੰਤਰਾਲੇ ਨੇ ਦੋਹਾਂ ਨੂੰ ਕਾਰਜਕਾਲ ਦੇ ਵਿਚਾਲੇ ਹੀ ਹਟਾਇਆ। ਦੋਹਾਂ ਦੀ ਕੈਡਰ ਦੇ ਵਿੱਚ ਦੱਸਦੇ ਕਿ ਵਾਪਸੀ ਹੋਈ ਹੈ ਔਰ ਇੱਥੇ ਹਾਲਾਤ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਬਣੇ ਹੋਏ ਨੇ, ਜ਼ਿਕਰਯੋਗ ਹੈ ਕਿ ਬੇਹੱਦ ਹੀ ਚਿੰਤਾਜਨਕ ਨੇ। ਖਾਸ ਤੌਰ ਤੇ ਪਿਛਲੇ ਦੋ ਮਹੀਨਿਆਂ ਦਾ ਜ਼ਿਕਰ ਕੀਤਾ ਜਾਏ, ਕਦੇ ਬੇਸ ਕੈਂਪ ਤੇ ਹਮਲਾ ਹੁੰਦਾ ਹੈ, ਕਦੇ ਸ਼ਰਧਾਲੂਆਂ ਦੀ ਬੱਸ ਤੇ ਹਮਲਾ ਹੁੰਦਾ ਹੈ ਤੇ ਕਦੇ ਹਾਲਾਤ ਅਜਿਹੇ ਹੋ ਜਾਂਦੇ ਨੇ ਕਿ ਜਿਹੜੇ ਸਿਵਲੀਅਨਸ ਨੇ ਉਹ ਵੀ ਇਹਨਾਂ ਅੱਤਵਾਦੀਆਂ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ। ਔਰ ਉਸ ਤੋਂ ਬਾਅਦ ਨੌਬਤ ਇਹ ਹੁੰਦੀ ਹੈ ਕਿ ਬਹੁਤ ਹੀ ਆਸਾਨੀ ਦੇ ਨਾਲ ਜਿਹੜੇ ਅੱਤਵਾਦੀ ਨੇ ਜੰਗਲਾਂ ਦੇ ਵਿੱਚ ਲੁਕੇ ਹੁੰਦੇ ਨੇ, ਅੱਗੇ ਤੋਂ ਅੱਗੇ ਜਿਹੜੇ ਨੇ ਉਹ ਵਧਦੇ ਜਾਂਦੇ ਨੇ, ਕਿਉਂਕਿ ਇਹ ਗਰੁੱਪਸ ਦੇ ਵਿੱਚ ਹੁੰਦੇ ਨੇ, ਇਹਨਾਂ ਦੇ ਨਾਲ ਗਾਈਡ ਵੀ ਹੁੰਦਾ, ਇੱਥੋਂ ਤੱਕ ਜਾਣਕਾਰੀਆਂ ਨੇ। ਪਰ ਕੁੱਲ ਮਿਲਾ ਕੇ ਬਹੁਤ ਜ਼ਿਆਦਾ ਨੁਕਸਾਨ ਕਰਨ ਦੇ ਵਿੱਚ ਅਸੀਂ ਕਹਿ ਲਈਏ ਤਾਂ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਨਜ਼ਰ ਨਹੀਂ ਆਇਆ ਕਿ ਬੀਐਸਐਫ ਜਾਂ ਸਾਡੇ ਜਿਹੜੇ ਅਧਿਕਾਰੀ ਨੇ ਜਾਂ ਕਹਿ ਲਈਏ ਕਿ ਸੁਰੱਖਿਆ ਦਸਤੇ ਨੇ ਉਹ ਕਾਮਯਾਬ ਹੋਏ ਹੋਣ। ਹਾਲਾਂਕਿ ਕਈ ਅੱਤਵਾਦੀਆਂ ਨੂੰ ਢੇਰ ਵੀ ਕੀਤਾ ਗਿਆ ਹੈ, ਇਸ ਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈ। ਤਾਂ ਗ੍ਰਹਿ ਮੰਤਰਾਲੇ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ। ਦੱਸਦੇ ਕਿ ਬੀਐਸਐਫ ਦੇ DG Nitin Agarwal ਹਟਾ ਦਿੱਤੇ ਗਏ ਨੇ, ਸਪੈਸ਼ਲ ਡੀਜੀ ਵੀ ਹਟਾਏ ਗਏ ਨੇ। ਤਾਂ ਵਿਨੇਸ਼ ਕਟਾਰੀਆ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਵਿਨੇਸ਼, ਕੀ ਕੁਝ ਜਾਣਕਾਰੀ ਹੈ ਇਸ ਐਕਸ਼ਨ ਨੂੰ ਲੈ ਕੇ?
ਦੇਖੋ ਗੁਰਜੋਤ, ਇਹ ਆਪਣੇ ਆਪ ਵਿੱਚ ਹੀ ਕਹਿ ਸਕਦੇ ਹਾਂ ਕਿ ਪਿਛਲੇ ਜੇ ਕੁਝ ਟਾਈਮ ਦੀ ਗੱਲ ਕਰੀਏ, ਪਿਛਲੇ ਕੁਝ ਸਾਲਾਂ ਦੀ ਗੱਲ ਕਰੀਏ ਤਾਂ I think ਕਿ ਆਪਣੇ ਆਪ ਵਿੱਚ ਇੱਕ ਯੂਨੀਕ ਕੇਸ ਹੈ ਕਿ ਜਿਹੜੇ ਦੋ ਮੇਜਰ ਅਫਸਰ ਹੈ ਬੀਐਸਐਫ ਦੇ ਡੀਜੀ ਹੈ, ਜਿਹੜੇ ਸਪੈਸ਼ਲ ਡੀਜੀ ਹੈ, ਉਹਨਾਂ ਨੂੰ ਉਹਨਾਂ ਦੇ ਸਪੈਸੀਫਿਕ ਅਹੁਦੇ ਤੋਂ ਹਟਾ ਕੇ ਜਿਹੜਾ ਉਹਨਾਂ ਦਾ ਪੇਰੈਂਟ ਕੈਡਰ ਹੈ ਉਸ ਵਿੱਚ ਵਾਪਸ ਭੇਜ ਦਿੱਤਾ ਜਾਵੇ।
ਹੂੰ
ਇਹ ਪਿਛਲੇ ਕੁਝ ਸਾਲਾਂ ਦੀ ਜੇ ਗੱਲ ਕਰੀਏ ਤਾਂ ਅਜਿਹਾ ਨਹੀਂ ਹੋਇਆ।
ਹੂੰ
ਉਹ ਵੀ ਹਜੇ ਜੇ ਆਪਾਂ ਦੇਖੀਏ ਤਾਂ ਗਵਰਨਮੈਂਟ ਫਾਰਮ ਹੋਈ ਨੂੰ ਹਜੇ ਮੁਸ਼ਕਿਲ ਨਾਲ ਦੋ ਮਹੀਨੇ ਦਾ, ਦੋ ਢਾਈ ਮਹੀਨੇ ਦਾ ਟਾਈਮ ਹੀ ਨਹੀਂ ਹੋਇਆ, ਤੇ ਜਿਹੜੇ ਬੀਐਸਐਫ ਦੇ ਡੀਜੀ ਹੈ, ਸਪੈਸ਼ਲ ਡੀਜੀ ਨੂੰ ਉੱਥੋਂ ਉਹਨਾਂ ਦੇ ਅਹੁਦੇ ਤੋਂ ਰਿਮੂਵ ਕਰਕੇ ਉਹਨਾਂ ਦੇ ਪੇਰੈਂਟ ਕੈਡਰ ਵਿੱਚ ਭੇਜ ਦਿੱਤਾ ਜਾਵੇ।
ਹੂੰ
ਜੇ ਨਿਤਿਨ ਅਗਰਵਾਲ ਦੀ ਗੱਲ ਕਰੀਏ ਤਾਂ ਉਹ ਜਿਹੜੇ ਕੇਰਲ ਕੈਡਰ ਤੋਂ ਸੀ ਤੇ ਉਹਨਾਂ ਨੂੰ ਉੱਥੇ ਵਾਪਸ ਭੇਜ ਦਿੱਤਾ ਗਿਆ, ਤੇ ਸੀਐਸਐਫ ਸੀਆਈਐਸਐਫ ਨੂੰ ਇੱਕ ਨਵੇਂ ਡੀਜੀਪੀ ਦੀ ਸੀਆਈਐਸਐਫ ਵਿੱਚ ਇੱਕ ਨਵੇਂ ਆਫੀਸਰ ਦੀ ਤੈਨਾਤੀ ਕੀਤੀ ਗਈ ਹੈ।
ਹੂੰ
ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਪਿਛਲੇ ਜੇ ਕੁਝ ਟਾਈਮ ਦੀ ਆਪਾਂ ਗੱਲ ਕਰੀਏ ਤਾਂ ਇੱਕ ਸਵਾ ਮਹੀਨੇ ਵਿੱਚ ਜਿਹੜੇ ਕਾਫੀ ਇਨਸੀਡੈਂਟ ਹੋਏ ਜੰਮੂ ਕਸ਼ਮੀਰ ਵਿੱਚ ਇਨਫਿਲਟ੍ਰੇਸ਼ਨ ਦੇ, ਮਿਲੀਟੈਂਟਸ ਦੇ ਕਾਫੀ ਕਾਫੀ ਜ਼ਿਆਦਾ ਇਨਸੀਡੈਂਟ ਹੋਏ। ਆਪਾਂ ਦੇਖਿਆ ਸੀਗਾ ਜੰਮੂ ਕਸ਼ਮੀਰ ਵਿੱਚ ਪਾਕਿਸਤਾਨ ਵਾਲੇ ਪਾਸਿਓਂ ਕਾਫੀ ਅਟੈਕ ਹੋਏ, ਤੇ ਕਈ ਜਿਹੜੇ ਜਿਹੜੇ ਜਿਹੜਾ ਪੰਜਾਬ ਨਾਲ ਵੀ ਲੱਗਦਾ ਬਾਰਡਰ ਦਾ ਏਰੀਆ, ਉੱਥੇ ਵੀ ਡਰੋਨ ਦੀ ਰਿਕਵਰੀ ਬਹੁਤ ਭਾਰੀ ਮਾਤਰਾ ਵਿੱਚ ਹੋ ਰਹੀ ਸੀ।
ਹੂੰ
ਆਪਾਂ ਰੈਗੂਲਰ ਦੇਖ ਰਹੇ ਸੀ, ਬੀਐਸਐਫ ਦੀਆਂ ਰੈਗੂਲਰ ਜਾਣਕਾਰੀਆਂ, ਰੈਗੂਲਰ ਪ੍ਰੈਸ ਨੋਟਸ ਆ ਰਹੇ ਸੀਗੇ। ਤੇ ਜੇ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਉੱਥੇ ਤਾਂ ਕੈਜੁਅਲਟੀਜ਼ ਵੀ ਬਹੁਤ ਜ਼ਿਆਦਾ ਹੋਈਆਂ।
ਹੂੰ
ਉਸ ਨੂੰ ਲੈ ਕੇ ਕਿਤੇ ਨਾ ਕਿਤੇ ਸਰਕਾਰ ਬੈਕਫੁੱਟ ਤੇ ਸੀ ਵੀ ਇਹ ਰੈਗੂਲਰ ਕਿਉਂ ਐਕਟੀਵਿਟੀਜ਼ ਹੋ ਰਹੀਆਂ, ਕਿ ਇੰਟੈਲੀਜੈਂਸ ਦਾ ਜਿਹੜਾ ਇਨਪੁਟ ਹੈ ਉਹ ਠੀਕ ਨਹੀਂ ਮਿਲ ਪਾ ਰਿਹਾ ਜਾਂ ਕੀ ਮੇਜਰ ਕਾਰਨ ਹੈ।
ਜੀ
ਤੇ ਉਸੇ ਦੇ ਮੱਦੇਨਜ਼ਰ ਹੀ ਮੰਨਿਆ ਜਾ ਰਿਹਾ ਕਿ ਗਵਰਨਮੈਂਟ ਵੱਲੋਂ ਇਹ ਜਿਹੜਾ ਸਟਰੋਂਗ ਸਟੈਪ ਸਟੈਪ ਚੱਕਿਆ ਗਿਆ ਕਿ ਜਿਹੜਾ ਹੈ ਨਿਤਿਨ ਅਗਰਵਾਲ ਤੇ ਸਪੈਸ਼ਲ ਡੀਜੀਪੀ ਨੂੰ ਉਹਨਾਂ ਨੇ ਪੇਰੈਂਟ ਕੈਡਰ ਭੇਜੇ ਗਏ ਤੇ ਸੀਆਈਐਸਐਫ ਵਿੱਚ ਇੱਕ ਨਵਾਂ ਆਫੀਸਰ ਤੈਨਾਤ ਕੀਤਾ ਗਿਆ। ਹਾਲਾਂਕਿ ਬੀਐਸਐਫ ਦਾ ਜਿਹੜਾ ਨਵਾਂ ਆਫੀਸਰ ਕੌਣ ਹੋਊਗਾ, ਹਜੇ ਇਸ ਸੰਬੰਧੀ ਗਵਰਨਮੈਂਟ ਨੇ ਡਿਕਲੇਰੇਸ਼ਨ ਨਹੀਂ ਕੀਤਾ, ਪਰ ਇਹ ਜਿਹੜੇ ਦੋ ਆਫੀਸਰ ਨੂੰ ਵਾਪਿਸ ਆਪਦੇ ਪੇਰੈਂਟ ਕੈਡਰ ਵਿੱਚ ਭੇਜਣਾ, ਇਹ ਆਪਣੇ ਆਪ ਵਿੱਚ ਹੀ ਹੈ ਕਿ ਸਰਕਾਰ ਜਿਹੜੀਆਂ ਪਿਛਲੇ ਦਿਨਾਂ ਵਿੱਚ ਇਨਸੀਡੈਂਟ ਹੋਏ jammu and kashmir ਵਿੱਚ ਜਾਂ ਉਹਦੇ ਨਾਲ ਲੱਗਦੇ ਪੰਜਾਬ ਦੇ ਬਾਰਡਰ ਤੇ, ਪਾਕਿਸਤਾਨ ਨਾਲ ਲੱਗਦੇ ਬਾਰਡਰ ਤੇ ਵੀ, ਉਸ ਨੂੰ ਲੈ ਕੇ ਸਰਕਾਰ ਬਹੁਤ ਗੰਭੀਰ ਗੰਭੀਰ ਹੈ ਤੇ ਅੱਗੇ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਕੁਝ ਅਜਿਹੇ ਸਟੈਪ ਲਏ ਜਾ ਸਕਦੇ।
ਜੀ ਹੂੰ ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਇਹ ਐਕਸ਼ਨ ਹੋਇਆ ਹੈ ਔਰ ਇਸ ਦੇ ਵਿਚਾਲੇ ਹੁਣ ਦੇਖਣਾ ਹੋਏਗਾ ਅੱਗੇ ਜਿਹੜੇ ਨਵੇਂ ਆਫੀਸਰ ਨੇ ਉਹ ਕਿਹੜੇ ਤੈਨਾਤ ਕੀਤੇ। ਅੱਗੇ ਵਧਾਂਗੇ ਤਾਂ ਉਧਰ ਕਮਲਾ ਹੈਰਿਸ ਯੂਐਸ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਬਣੇ ਨੇ। ਦੱਸ ਦਈਏ ਕਿ ਬਾਈਡਨ ਦੀ ਜਗ੍ਹਾ ਆਫੀਸ਼ੀਅਲ ਉਮੀਦਵਾਰ ਬਣੀ ਹੈ ਕਮਲਾ ਹੈਰਿਸ। ਪਾਰਟੀ ਡੈਲੀਗੇਟਸ ਦੀ VOTING ਦੇ ਜ਼ਰੀਏ ਹਾਸਲ ਕੀਤਾ ਹੈ ਬਹੁਮਤ। ਹੁਣ ਰਾਸ਼ਟਰਪਤੀ ਚੋਣ ਦੇ ਵਿੱਚ ਟਰੰਪ ਦਾ ਹੈਰਿਸ ਦੇ ਨਾਲ ਸਾਹਮਣਾ ਹੋਏਗਾ ਔਰ ਮੌਜੂਦਾ ਸਮੇਂ ਦੇ ਵਿੱਚ ਦੱਸੇ ਕਿ ਅਮਰੀਕਾ ਦੀ ਉਪ ਰਾਸ਼ਟਰਪਤੀ ਨੇ ਕਮਲਾ ਹੈਰਿਸ, ਔਰ ਜਿਸ ਤੋਂ ਬਾਅਦ ਕਮਲਾ ਹੈਰਿਸ ਦੇ ਵੱਲੋਂ ਟਵੀਟ ਵੀ ਕੀਤਾ ਗਿਆ। ਤਾਂ ਕਮਲਾ ਹੈਰਿਸ ਜਿਹੜੇ ਨੇ ਹੁਣ ਸਿੱਧੀ ਟੱਕਰ ਦੱਸਦੀਏ ਕਿ ਟਰੰਪ ਦੇ ਨਾਲ ਲੈਣਗੇ। ਤਾਂ ਪਹਿਲਾਂ ਜੋ ਬਾਈਡਨ ਸਨ, ਜੋ ਬਾਈਡਨ ਨੂੰ ਕੋਰੋਨਾ ਹੋਇਆ, ਇਸ ਤੋਂ ਇਲਾਵਾ ਉਹਨਾਂ ਦੀ ਆਪਣੀ ਹੀ ਪਾਰਟੀ ਦੇ ਵਿੱਚ ਉਹਨਾਂ ਦੇ ਨਾਂ ਨੂੰ ਲੈ ਕੇ ਬਗਾਵਤ ਹੋਈ, ਜਿਸ ਤੋਂ ਬਾਅਦ ਉਹ ਆਪੇ ਹੀ ਪਿੱਛੇ ਹਟਦੇ ਹੋਏ ਨਜ਼ਰ ਆਏ ਔਰ ਉਹਨਾਂ ਨੇ ਹੀ ਨਾਂ ਜਿਹੜਾ ਹੈ ਕਮਲਾ ਹੈਰਿਸ ਦਾ ਰਿਕਮੈਂਡ ਕੀਤਾ ਸੀ, ਉਸ ਨੂੰ ਲੈ ਕੇ ਮੋਹਰ ਲਗਾਈ ਸੀ, ਕਹਿ ਲਈਏ ਕਿ ਨਾਂ ਪੇਸ਼ ਕੀਤਾ ਸੀ, ਜਿਸ ਤੋਂ ਬਾਅਦ ਕਮਲਾ ਹੈਰਿਸ ਨੇ ਖੁਦ ਵੀ ਆਫੀਸ਼ੀਅਲ ਜਾਣਕਾਰੀ ਦਿੱਤੀ, ਖੁਦ ਜਿਹੜੀ ਜਾਣਕਾਰੀ ਉਹਨਾਂ ਨੇ ਦਿੱਤੀ ਸੀ ਕਿ ਉਹੀ ਉਮੀਦਵਾਰ ਹੋਣਗੇ ਔਰ ਹੁਣ ਦੱਸ ਦਈਏ ਕਿ ਪੂਰੀ ਪੁਸ਼ਟੀ ਜਿਹੜੀ ਹੈ ਹੋ ਗਈ ਹੈ। ਤਾਂ ਕਮਲਾ ਹੈਰਿਸ ਨੇ ਲਿਖਿਆ ਹੈ, ਮੈਂ ਡੈਮੋਕ੍ਰੈਟਿਕ ਪਾਰਟੀ ਦੇ ਵੱਲੋਂ ਯੂਐਸ ਦੇ ਰਾਸ਼ਟਰਪਤੀ ਉਮੀਦਵਾਰ ਦੇ ਵਜੋਂ ਨਾਮਜ਼ਦ ਹੋਣ ਤੇ ਮਾਣ ਮਹਿਸੂਸ ਕਰ ਰਹੀ ਹਾਂ। ਮੈਂ ਅਗਲੇ ਹਫ਼ਤੇ ਅਧਿਕਾਰਤ ਤੌਰ ਤੇ ਨਾਮਜ਼ਦਗੀ ਸਵੀਕਾਰ ਕਰਾਂਗੀ। ਇਹ ਮੁਹਿੰਮ ਉਹਨਾਂ ਲੋਕਾਂ ਬਾਰੇ ਹੈ ਜੋ ਦੇਸ਼ ਦੇ ਪਿਆਰ ਤੋਂ ਪ੍ਰੇਰਿਤ ਹੋ ਕੇ ਅਸੀਂ ਜੋ ਹਾਂ ਉਸ ਲਈ ਲੜਨ ਲਈ ਇਕੱਠੇ ਹੋ ਰਹੇ ਹਾਂ। ਤਾਂ ਉਹਨਾਂ ਨੇ ਇਹ ਲਿਖਿਆ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਅਕਾਲੀ ਦਲ ਦੀ, ਜਿਸ ਨੇ ਭਾਜਪਾ ਤੇ ਆਪਰੇਸ਼ਨ ਨਾਗਪੁਰ ਚਲਾਏ ਜਾਣ ਦੇ ਇਲਜ਼ਾਮ ਲਗਾਏ, ਜਿਸ ਤੇ ਵਿਰੋਧੀਆਂ ਨੇ ਨਿਸ਼ਾਨੇ ਸਾਧੇ ਤੇ ਭਾਜਪਾ ਆਗੂ ਆਰਪੀ ਸਿੰਘ ਨੇ ਪਲਟਵਾਰ ਵੀ ਕੀਤਾ।
ਇਹ ਆਪਰੇਸ਼ਨ ਨਾਗਪੁਰ ਆ।
ਉਹ ਨਹੀਂ ਲਾਉਂਦੇ।
ਨਾ ਅੱਜ ਤੱਕ ਅਸੀਂ ਨਾਗਪੁਰ ਦੇਖਿਆ।
ਇੰਟਰਨਲ ਮਾਮਲਾ ਹੈ, ਕਿਰਪਾ ਕਰਕੇ ਆਪ ਸੰਭਾਲੋ, ਦੂਜਿਆਂ ਤੇ ਇਲਜ਼ਾਮ ਨਾ ਲਾਓ।
ਪਾਰਟੀ 'ਚ ਚੱਲ ਰਹੀ ਅੰਦਰੂਨੀ ਬਗਾਵਤ ਦਾ ਠੀਕਰਾ ਅਕਾਲੀ ਦਲ ਨੇ ਭਾਜਪਾ ਤੇ ਭੰਨਿਆ ਤੇ ਬਾਗੀ ਧੜੇ ਨੂੰ ਨਾਲ ਮਿਲਾ ਕੇ ਆਪਰੇਸ਼ਨ ਨਾਗਪੁਰ ਚਲਾਏ ਜਾਣ ਦੇ ਇਲਜ਼ਾਮ ਲਾਏ, ਜਿਸ ਤੇ ਪੰਜਾਬ ਦੀ ਸਿਆਸਤ ਗਰਮਾ ਗਈ। ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਮੋਰਚਾ ਖੋਲ੍ਹਿਆ ਤੇ ਕਿਹਾ ਕਿ ਅਕਾਲੀ ਦਲ ਖੁਦ ਭਾਜਪਾ ਜਾਣ ਨੂੰ ਤਿਆਰ ਹੈ, ਪਰ ਉਹ ਹੱਥ ਪੱਲਾ ਨਹੀਂ ਫੜਾ ਰਹੇ। ਜੇ ਆਪਰੇਸ਼ਨ ਨਾਗਪੁਰ ਨੂੰ ਲੈ ਕੇ ਕੋਈ ਸਬੂਤ ਹੈ ਤਾਂ ਦਿਖਾਇਆ ਜਾਵੇ, ਨਹੀਂ ਤਾਂ ਬੇਬੁਨਿਆਦ ਬਿਆਨਬਾਜ਼ੀ ਨਾ ਕੀਤੀ ਜਾਵੇ।
ਇਹ ਸਾਰੀ ਜ਼ਿੰਦਗੀ ਇਹਨਾਂ ਨੇ ਭਾਜਪਾ ਨਾਲ ਕੱਢਤੀ, ਸਾਰੀ ਜ਼ਿੰਦਗੀ। ਤੇ ਹੁਣ ਮਤਲਬ ਜਿਹੜੇ ਇਹਨਾਂ ਨੇ, ਅਸੀਂ ਤਾਂ ਕੋਈ ਸਾਡੀ ਕੋਈ ਸਾਂਝ ਨਹੀਂ ਭਾਜਪਾ ਨਾਲ, ਪਰ ਜਿਹੜੀ ਇਹਨਾਂ ਨੇ ਸਾਂਝ ਰੱਖੀ ਹੈ ਉਹ ਕੀ ਸੀ? ਠੀਕ ਹੈ ਜੀ, ਇਹ ਹੁਣ ਵੀ ਭਾਜਪਾ ਨਾਲ ਜਾਣ ਨੂੰ ਫਿਰਦੇ ਆ, ਉਹ ਲੈਂਦੇ ਨਹੀਂ ਹੈ। ਇਹ ਬਹੁਤ ਉਤਾਵਲੇ ਹੈ ਵੀ ਕਿਤੇ ਭਾਜਪਾ ਸਾਨੂੰ ਦੁਬਾਰਾ ਨੇੜੇ ਲਾ ਲਵੇ, ਪਰ ਉਹ ਨਹੀਂ ਲਾਉਂਦੇ।
ਉਧਰ ਅਕਾਲੀ ਦਲ ਚੋਂ ਕੱਢੇ ਗਏ ਸੁਖਦੇਵ ਸਿੰਘ ਢੀਂਡਸਾ ਨੇ ਆਪਰੇਸ਼ਨ ਨਾਗਪੁਰ ਨੂੰ ਲੈ ਕੇ ਤਿੱਖੇ ਸ਼ਬਦੀ ਵਾਰ ਕੀਤੇ ਤੇ ਕਿਹਾ ਕਿ ਨਾ ਉਹਨਾਂ ਨੇ ਕਦੇ ਨਾਗਪੁਰ ਦੇਖਿਆ ਹੈ, ਨਾ ਆਰਐਸਐਸ ਨਾਲ ਕੋਈ ਸਬੰਧ ਹੈ, ਜਦਕਿ ਅਕਾਲੀ ਦਲ ਖੁਦ ਭਾਜਪਾ ਦੇ ਨਾਲ ਜੁੜਿਆ ਰਿਹਾ ਤੇ ਜਿਸ ਸ਼ਖਸ ਨੂੰ ਪੰਜਾਬ ਤੋਂ ਇੰਨੀ ਦੂਰ ਰੱਖਿਆ ਹੋਇਆ ਹੈ, ਉਸ ਨੂੰ ਨਾਗਪੁਰ ਨਾਲ ਜੋੜਨਾ ਸ਼ਰਮਨਾਕ ਹੈ।
ਨਾ ਤਾਂ ਸਾਡੀ ਬੀਜੇਪੀ ਨਾਲ ਇਹ ਪਾਵਰ ਤਾਂ ਭੋਗਦੇ ਰਹੇ, ਕਹਿੰਦੇ ਸਾਨੂੰ ਨੇ ਨਾ ਅੱਜ ਤੱਕ ਅਸੀਂ ਨਾਗਪੁਰ ਦੇਖਿਆ, ਨਾ ਆਰਐਸਐਸ ਦੇ ਨਾਲ ਸਾਡੀ ਕੋਈ ਸੰਬੰਧ ਹੈ। ਔਰ ਬੀਜੇਪੀ ਨਾਲ ਵੀ ਇਹੀ ਇਹ ਆਪ ਹੀ ਲੈਂਦੇ ਰਹੇ ਸਾਰਾ ਕੁਝ, ਵੀ ਜਿਹਨੂੰ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ, ਜਿਹਨੂੰ ਪੰਜਾਬ ਤੋਂ ਐਡੀ ਵੱਡੀ ਦੂਰ ਰੱਖਿਆ ਹੋਇਆ, ਉਹਨੂੰ ਇਹ ਨਾਗਪੁਰ ਨਾਲ ਜੋੜ ਰਹੇ ਨੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ।
ਆਪਰੇਸ਼ਨ ਨਾਗਪੁਰ ਦੇ ਇਲਜ਼ਾਮ ਲੱਗੇ ਤਾਂ ਭਾਜਪਾ ਨੇ ਪਲਟਵਾਰ ਕੀਤਾ ਤੇ ਕਿਹਾ ਕਿ ਅਕਾਲੀ ਦਲ 'ਚ ਜੋ ਹੋ ਰਿਹਾ ਹੈ ਉਹ ਸੁਖਬੀਰ ਬਾਦਲ ਕਰਕੇ ਹੋ ਰਿਹਾ ਹੈ। ਪੰਜਾਬ ਦੇ ਲੋਕ ਅਕਾਲੀ ਦਲ ਨੂੰ ਰਿਜੈਕਟ ਕਰ ਚੁੱਕੇ ਨੇ ਤੇ ਭਾਜਪਾ ਤੇ ਕੋਈ ਵੀ ਇਲਜ਼ਾਮ ਲਾਉਣ ਤੋਂ ਪਹਿਲਾਂ ਉਹ ਆਪਣੀ ਪਾਰਟੀ ਸੰਭਾਲਣ।
ਆਪਣਾ ਘਰ ਸੰਭਾਲਣ, ਆਪਣੇ ਲੋਕਾਂ ਨੂੰ ਸੰਭਾਲਣ, ਬਨਿਸਬਤ ਕਿ ਸਾਡੇ ਉੱਤੇ ਇਲਜ਼ਾਮ ਲਾਉਣ ਤੇ, ਬੀਜੇਪੀ ਤੇ ਇਲਜ਼ਾਮ ਲਾਉਣ ਤੇ ਜਾਂ ਆਰਐਸਐਸ ਤੇ ਜਾਂ ਨਾਗਪੁਰ ਤੇ ਇਲਜ਼ਾਮ ਲਾਉਣ ਤੇ, ਆਪਣਾ ਘਰ ਸੰਭਾਲਣ, ਕਿਉਂਕਿ ਤੁਸੀਂ ਜਿਹੜਾ ਏਜੰਡਾ ਹੈ ਆਪਣਾ, ਜਿਹੜਾ ਤੁਹਾਡਾ ਪੰਥਕ ਏਜੰਡਾ ਹੈ, ਤੁਸੀਂ ਛੱਡ ਚੁੱਕੇ ਹੋ। ਔਰ ਨਾ ਹੀ ਪਿਛਲੇ ਕੋਈ ਦਸ ਪੰਦਰਾਂ ਸਾਲਾਂ 'ਚ ਤੁਸੀਂ ਕੋਈ ਪੰਥਕ ਏਜੰਡਾ ਫਾਲੋ ਕੀਤਾ। ਤੁਸੀਂ ਸਿਰਫ ਸਰਕਾਰ ਚਲਾਈ ਔਰ ਆਪਣੀ ਸਰਕਾਰ ਬਚਾਉਣ ਕਰਕੇ ਤੁਸੀਂ ਪੰਥ ਨੂੰ ਕੰਪਰੋਮਾਈਜ਼ ਕੀਤਾ, ਪੰਥ ਦੇ ਇਸ਼ੂਜ਼ ਤੇ ਕੰਪਰੋਮਾਈਜ਼ ਕੀਤਾ। ਇਸ ਕਰਕੇ ਲੋਕਾਂ ਨੇ ਤੁਹਾਨੂੰ ਰਿਜੈਕਟ ਕੀਤਾ। ਇਹੀ ਕੁਐਸਚਨ ਤੁਹਾਡੀ ਪਾਰਟੀ ਦੇ ਬਾਕੀ ਜਿਹੜੇ ਲੀਡਰਸ ਨੇ ਚੱਕ ਰਹੇ ਨੇ। ਇੰਟਰਨਲ ਮਾਮਲਾ ਹੈ, ਕਿਰਪਾ ਕਰਕੇ ਆਪ ਸੰਭਾਲੋ, ਦੂਜਿਆਂ ਤੇ ਇਲਜ਼ਾਮ ਨਾ ਲਾਓ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਅਕਾਲੀ ਆਗੂ ਮਹੇਸ਼ਿੰਦਰ ਸਿੰਘ ਗਰੇਵਾਲ ਨੇ ਕਿਹਾ ਸੀ ਕਿ ਅਕਾਲੀ ਦਲ ਦੇ ਬਾਗੀਆਂ ਦੇ ਪਿੱਛੇ ਆਰਐਸਐਸ ਦਾ ਹੱਥ ਹੈ, ਜਿਨ੍ਹਾਂ ਰਾਹੀਂ ਆਪਰੇਸ਼ਨ ਨਾਗਪੁਰ ਚਲਾਇਆ ਜਾ ਰਿਹਾ ਹੈ ਤੇ ਬਾਗੀਆਂ ਨੂੰ ਸਿੰਬਲ ਤੇ ਦਫ਼ਤਰ ਦਿਵਾਉਣ ਦਾ ਵੀ ਭਰੋਸਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਅਕਾਲੀ ਦਲ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਿਆ। ਮੋਹਾਲੀ ਤੋਂ ਪੰਕਜ ਕਬਾਹੀ, News18 Punjab.
ਅੱਗੇ ਵਧਾਂਗੇ ਤਾਂ ਸੁਖਦੇਵ ਸਿੰਘ ਢੀਂਡਸਾ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਉਹਨਾਂ ਕਿਹਾ ਕਿ ਮੈਂ ਅਕਾਲੀ ਸੀ, ਅਕਾਲੀ ਹਾਂ ਅਤੇ ਅਕਾਲੀ ਰਹਾਂਗਾ, ਮੈਨੂੰ ਇਸ ਤਰ੍ਹਾਂ ਅਕਾਲੀ ਦਲ ਤੋਂ ਕੋਈ ਨਹੀਂ ਕੱਢ ਸਕਦਾ। ਢੀਂਡਸਾ ਦਾ ਕਹਿਣਾ ਹੈ ਜਲਦ ਇਜਲਾਸ ਬੁਲਾ ਕੇ ਨਵਾਂ ਪ੍ਰਧਾਨ ਚੁਣਾਂਗੇ, ਅਸੀਂ ਪਾਰਟੀ ਦੇ ਲਈ ਕੁਰਬਾਨੀਆਂ ਕੀਤੀਆਂ ਨੇ। ਉਹਨਾਂ ਕਿਹਾ ਤਾਂ ਸੁਖਬੀਰ ਬਾਦਲ ਦੀ ਪਾਰਟੀ ਦੇ ਲਈ ਕੀ ਕੁਰਬਾਨੀ ਹੈ, ਉਹਨਾਂ ਨੇ ਪੁੱਛਿਆ ਹੈ। ਤਾਂ ਬਾਗੀ ਲੀਡਰਾਂ ਤੇ ਅਕਾਲੀ ਦਲ ਦਾ ਨਿਸ਼ਾਨਾ ਹੈ, ਸਾਡੇ ਬਜ਼ੁਰਗ ਨਾਗਪੁਰ ਦੇ ਇਸ਼ਾਰੇ ਤੇ ਚੱਲਦੇ ਨੇ। ਬੰਟੀ ਰੋਮਾਣਾ ਦਾ ਇਹ ਕਹਿਣਾ ਹੈ ਪਹਿਲੀ ਵਾਰ ਹੈ ਕਿਸੇ ਨੇ ਸਰਪ੍ਰਸਤ ਕੱਢਿਆ, ਤਾਂ ਬੀਜੇਪੀ ਦੇ ਵੱਲੋਂ ਇਹ ਕਿਹਾ।
ਇਹ ਕਹੋ, ਇਹ ਕੌਣ ਹੁੰਦੇ ਨੇ ਐਡਜਸਟ ਕਰਨ ਵਾਲੇ? ਇਹਨੇ ਕੋਈ ਕੁਰਬਾਨੀ ਕੀਤੀ ਹੈ? ਅਸੀਂ ਕੁਰਬਾਨੀ ਕੀਤੀਆਂ, ਅਸੀਂ ਹਰੇਕ ਮੋਰਚੇ 'ਚ ਗਏ, ਹਰੇਕ ਜੇਲ੍ਹ ਕੱਟੀ ਹੈ। ਤੇ ਇਹਨੇ ਇਹ ਕੌਣ ਨੇ? ਮੈਂ ਕੋਈ ਕਿਸੇ ਤੋਂ ਖੈਰਾਤ ਮੰਗੀ ਹੈ? ਮੇਰੀ ਗੱਲ ਸੁਣੋ, ਨਾ ਮੈਨੂੰ ਅਕਾਲੀ ਦਲ 'ਚੋਂ ਕੋਈ ਕੱਢ ਸਕਦਾ। ਮੈਂ ਅਕਾਲੀ ਹਾਂ, ਅਕਾਲੀ ਰਹਾਂਗਾ, ਅਕਾਲੀ ਹਮੇਸ਼ਾ ਜ਼ਿੰਦਗੀ 'ਚ ਰਿਹਾ, ਸਾਰਾ ਪਰਿਵਾਰ ਅਕਾਲੀ ਰਿਹਾ, ਸਾਡਾ ਪਰਿਵਾਰ ਵੀ ਅਕਾਲੀਆਂ ਦਾ ਪਰਿਵਾਰ ਵੱਜਦਾ, ਪਿੰਡ 'ਚ ਵੀ ਵੱਜਦੇ ਆ। ਇਸ ਕਰਕੇ ਕੌਣ ਹੁੰਦੇ ਨੇ ਕਰਨ ਵਾਲੇ ਸਾਨੂੰ?
ਜਿਹੜੇ ਉਹ ਸਾਡੇ ਪੁਰਾਣੇ ਸਾਥੀ ਹੈ, ਚਲੋ ਮੇਰੇ ਤੋਂ ਤਾਂ ਮੇਰੇ ਸ਼ਾਇਦ ਮੇਰੇ ਬਜ਼ੁਰਗਾਂ ਤੋਂ ਵੀ ਵੱਡੀ ਉਮਰ ਦੇ ਆ, ਗੋਡੀ ਹੱਥ ਲਾਉਣਾ ਲਾਉਣਾ ਮੈਂ ਉਹਨਾਂ ਦੇ, ਪਰ ਦੇਖੋ ਜੇ ਕੋਈ ਨਾਗਪੁਰ ਦੇ ਕਹੇ ਤੇ ਚੱਲਦਾ ਤਾਂ ਫਿਰ ਉਹ ਨਾਗਪੁਰ ਆਪਰੇਸ਼ਨ ਹੀ ਕਿਹਾ ਜਾਊਗਾ। ਹੁਣ ਉਸ ਇਹਦੇ 'ਚ ਤੁਸੀਂ ਗੱਲ ਤਾਂ ਫੈਕਟ ਨੂੰ ਤਾਂ ਨਜ਼ਰਅੰਦਾਜ਼ ਨਹੀਂ ਨਾ ਕਰ ਸਕਦੇ। ਢੀਂਡਸਾ ਸਾਹਿਬ ਦਾ ਮਨ ਹੈ, ਕਰ ਲੈਣ, ਕੋਈ ਗੱਲ ਨਹੀਂ, ਫ੍ਰੀ ਕੰਟਰੀ ਹੈ, ਇਜਲਾਸ ਬੁਲਾ ਲੈਣ, ਉੱਥੇ ਵੀ ਪਤਾ ਲੱਗ ਜੂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਅਕਾਲੀ ਦਲ ਹਾਸ਼ੀਏ ਤੇ ਚਲੀ ਗਈ ਔਰ ਮੈਂ ਕਹਿੰਦਾ ਪਹਿਲੀ ਵਾਰ ਹਿਸਟਰੀ 'ਚ ਹੋਇਆ ਵੀ ਇੱਕ ਪਾਰਟੀ ਦੇ ਸਰਪ੍ਰਸਤ ਤੇ ਐਕਸ਼ਨ ਲਿਆ ਜਾ ਰਿਹਾ, ਉਹਨੂੰ ਬਾਹਰ ਦਾ ਰਸਤਾ ਵਿਖਾਇਆ ਜਾ ਰਿਹਾ। ਇਹਦਾ ਕਾਰਨ ਕੀ? ਉਹਦਾ ਮਤਲਬ ਇਹ ਤਾਂ ਨਹੀਂ ਵੀ ਇੱਕ ਬੰਦਾ ਸੱਚਾ ਹੋ ਸਕਦਾ ਤੇ ਬਾਕੀ ਸਾਰੇ ਬੰਦੇ ਗਲਤ ਹੋ ਸਕਦੇ ਨੇ। ਇਸ ਕਰਕੇ ਕਦੀ ਵੀ ਇਹ ਜਿਹੜਾ ਹੈਗਾ ਆਪਣਾ ਜਿਹੜਾ ਇਹ ਕੰਮ ਹੋਇਆ, ਇਹ ਸਰਪ੍ਰਸਤ ਨੂੰ ਕੱਢਣਾ, ਇਹ ਬਹੁਤ ਮੰਦਭਾਗਾ ਔਰ ਮੈਂ ਸਮਝਦਾ ਅਕਾਲੀ ਦਲ ਲਈ ਇਹਦਾ ਅਕਾਲੀ ਦਲ ਨੂੰ ਬਹੁਤ ਵੱਡੀ ਕੀਮਤ ਅਦਾ ਕਰਨੀ ਪਊ। ਲੋਕਾਂ ਨੂੰ ਕੀ ਕਹਿਣਗੇ? ਕਿਹੜੀ ਗੱਲੋਂ ਸੁਖਦੇਵ ਸਿੰਘ ਢੀਂਡਸਾ ਨੂੰ ਬਾਹਰ ਦਾ ਰਸਤਾ ਵਿਖਾਣਾ ਪਿਆ? ਕਿਉਂ ਸੁਖਦੇਵ ਸਿੰਘ ਢੀਂਡਸੇ ਨੇ ਸੱਚ ਦੀ ਆਵਾਜ਼ ਉਠਾਈ? ਕੀ ਜਿਹੜੇ ਅਕਾਲੀ ਦਲ ਨੂੰ ਬਚਤ ਕਰਨ ਲਈ ਬਾਕੀ ਜਿਹੜੇ ਸਾਥੀ ਨੇ ਉਹ ਸੱਚ ਦੀ ਆਵਾਜ਼ ਉਠਾ?
ਉਧਰ ਸ਼੍ਰੋਮਣੀ ਅਕਾਲੀ ਦਲ ਨੇ ਪ੍ਰਦੀਪ ਕਲੇਰ ਨੂੰ ਲੈ ਕੇ ਵੱਡਾ ਇਲਜ਼ਾਮ ਲਗਾਇਆ। ਪ੍ਰਦੀਪ ਕਲੇਰ ਨੂੰ ਸਾਜ਼ਿਸ਼ ਤਹਿਤ ਖੁੱਲ੍ਹ ਦਿੱਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦਾ ਇਹ ਕਹਿਣਾ ਹੈ ਸਮਝੌਤੇ ਦੇ ਤਹਿਤ ਪ੍ਰਦੀਪ ਕਲੇਰ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਗ੍ਰਿਫਤਾਰ ਕਰਕੇ ਜ਼ਮਾਨਤ ਵੀ ਦੇ ਦਿੱਤੀ ਗਈ। ਉਹਨਾਂ ਨੇ ਕਿਹਾ ਹੈ ਹਨੀਪ੍ਰੀਤ ਨੂੰ ਸਰਕਾਰ ਦੇ ਵੱਲੋਂ ਬਚਾਇਆ ਜਾ ਰਿਹਾ ਹੈ ਔਰ ਰਾਮ ਰਹੀਮ ਦੇ ਖਿਲਾਫ ਕਾਰਵਾਈ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਤਾਂ ਚੌਵੀ ਘੰਟੇ ਦੇ ਵਿੱਚ ਰਾਮ ਰਹੀਮ ਦੇ ਖਿਲਾਫ ਮਾਮਲਾ ਚਲਾਉਣ ਦੀ ਮਨਜ਼ੂਰੀ ਦਿੱਤੀ ਜਾਵੇ, ਇਹ ਕਿਹਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਉਹਨਾਂ ਨੇ ਵੀ ਕਿਹਾ ਕਿ ਕਾਂਗਰਸ ਨੇ ਵੀ, ਮੌਜੂਦਾ ਸਰਕਾਰ ਨੇ ਵੀ ਬਚਾਇਆ।
ਨੇ ਬੇਅਦਬੀ ਦੇ ਮੁੱਖ ਦੋਸ਼ੀਆਂ ਨੂੰ ਕਿਵੇਂ ਸਮਝੌਤੇ ਦੇ ਤਹਿਤ ਇਹ ਡੀਲਾਂ ਹੋਈਆਂ ਕਿ ਚਾਹੇ ਤੁਸੀਂ ਇਹਨਾਂ ਕੇਸਾਂ ਦੇ ਵਿੱਚ ਇਨਵੋਲਵਡ ਹੋ, ਤੁਹਾਡੀ ਇਨਵੋਲਵਮੈਂਟ ਸਾਹਮਣੇ ਆਈ ਹੈ, ਪਰ ਤੁਹਾਨੂੰ ਕੋਈ ਹੱਥ ਨਹੀਂ ਲਾ ਸਕਦਾ। You scratch my back, I will scratch your back, ਜਿਵੇਂ ਅੰਗਰੇਜ਼ੀ 'ਚ ਕਹਿੰਦੇ ਆ ਕਿ ਅਸੀਂ ਤੁਹਾਡੀ ਮਦਦ ਕਰਾਂਗੇ, ਤੁਸੀਂ ਸਾਡੀ ਸਿਆਸੀ ਹਿੱਤਾਂ ਦੀ ਪੂਰਤੀ ਵਾਸਤੇ ਜਿੱਥੇ ਜਿੱਥੇ ਸਾਨੂੰ ਲੋੜ ਪਈ ਅਸੀਂ ਤੁਹਾਨੂੰ ਵਰਤਿਆ ਕਰਾਂਗੇ। ਇਹ ਸੌਦੇਬਾਜ਼ੀ ਹੋਈ। ਰਾਮ ਰਹੀਮ ਦੀ ਸੈਂਕਸ਼ਨ ਨਹੀਂ ਦੇ ਰਹੇ, ਹਨੀਪ੍ਰੀਤ ਨੂੰ ਨੋਮੀਨੇਟ ਤੇ ਅਰੈਸਟ ਨਹੀਂ ਕਰ ਰਹੇ ਇੱਕ ਸੌ ਚੌਂਹਠ ਦੇ ਬਿਆਨ ਹੋਣ ਦੇ ਬਾਵਜੂਦ। ਪ੍ਰਦੀਪ ਕਲੇਰ ਇੱਕ ਐਫ ਆਈ ਆਰ ਚ ਅਰੈਸਟ ਕਰਕੇ ਬੇਲ ਦਵਾ ਕੇ ਦੂਜੀਆਂ ਦੋ ਐਫ ਆਈ ਆਰਾਂ ਚੋਂ ਥਾਣੇ ਚੋਂ ਭਜਾ ਦਿੱਤਾ ਜਾਂਦਾ। ਮੈਂ ਇਹਨਾਂ ਸਾਰੀਆਂ ਗੱਲਾਂ ਦਾ ਭਗਵੰਤ ਮਾਨ ਨੂੰ ਜਵਾਬ ਦੇਣਾ ਪਊਗਾ। He is home minister. S I T specially ਲਿਖ ਰਹੀ ਹੈ ਕਿ ਹੋਮ ਅਫੇਅਰਸ ਦੇ ਵਿੱਚ ਪੈਂਡਿੰਗ ਹੈ ਇਹ ਫਾਈਲ, ਫਿਰ ਜਵਾਬ ਦੇਵੇ ਰਾਮ ਰਹੀਮ ਦੀ। ਅਸੀਂ ਡਿਮਾਂਡ ਕਰਦੇ ਹਾਂ ਕਿ ਪ੍ਰਦੀਪ ਕਲੇਰ ਬਾਕੀ ਦੋ ਜਿਹੜੇ ਰਹਿੰਦੇ ਕੇਸ ਹੈ ਉਹਨਾਂ ਦੇ ਵਿੱਚ ਇਮੀਡੀਏਟਲੀ ਅਰੈਸਟ ਹੋਵੇ ਤੇ ਜਿਨ੍ਹਾਂ ਨੇ ਉਹਨੂੰ ਥਾਣੇ ਚੋਂ ਭਜਾਇਆ ਕੇਸਾਂ ਦੇ ਵਿੱਚ ਪੀਓ ਹੋਣ ਦੇ ਬਾਵਜੂਦ ਉਹਨਾਂ ਤੇ ਕਾਰਵਾਈ ਹੋਵੇ। ਅਸੀਂ ਡਿਮਾਂਡ ਕਰਦੇ ਹਾਂ ਕਿ ਹਨੀਪ੍ਰੀਤ ਇਮੀਡੀਏਟਲੀ ਅਰੈਸਟ ਹੋਵੇ, ਨੋਮੀਨੇਟ ਹੋਵੇ। ਅਸੀਂ ਡਿਮਾਂਡ ਕਰਦੇ ਹਾਂ ਕਿ ਰਾਮ ਰਹੀਮ ਦੀ ਸੈਂਕਸ਼ਨ ਵਿਦਇਨ ਚੌਵੀ ਆਵਰਸ ਉਦੋਂ ਪ੍ਰੋਸੀਕਿਊਟ ਕਰਨ ਦੀ ਪੰਜਾਬ ਸਰਕਾਰ ਭੇਜੇ।
ਅੱਗੇ ਵਧਾਂਗੇ, ਉਧਰ ਰੱਖੜ ਪੁੰਨਿਆ ਦੇ ਮੌਕੇ ਪੰਥਕ ਧਿਰਾਂ ਦੇ ਵੱਲੋਂ ਵੱਡਾ ਇਕੱਠ ਕੀਤਾ ਜਾਏਗਾ। ਉੱਨੀ ਅਗਸਤ ਨੂੰ ਬਾਬਾ ਬਕਾਲਾ ਸਾਹਿਬ ਦੇ ਵਿੱਚ ਦੱਸਦੇ ਕਿ ਵੱਡਾ ਇਕੱਠ ਹੋਏਗਾ। ਅੰਮ੍ਰਿਤਪਾਲ ਤੇ ਬੰਦੀ ਸਿੰਘਾਂ ਦੀ ਬੰਦੀ ਸਿੰਘ ਦੀ ਰਿਹਾਈ ਦੇ ਮੁੱਦੇ ਤੇ ਦੱਸਦੇ ਕਿ ਚਰਚਾ ਹੋਏਗੀ ਔਰ ਐਸਜੀਪੀਸੀ ਚੋਣਾਂ ਨੂੰ ਲੈ ਕੇ ਵੀ ਜਿਹੜੀ ਹੈ ਉਹ ਰਣਨੀਤੀ ਕਰੀ ਜਾਏਗੀ। ਤਾਂ ਹੋਰਨਾਂ ਪੰਥਕ ਮੁੱਦਿਆਂ ਤੇ ਵੀ ਚਰਚਾ ਹੋਏਗੀ ਔਰ ਇਹ ਜਾਣਕਾਰੀ ਜਿਹੜੀ ਹੈ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਦਿੱਤੀ ਗਈ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਦੱਸਿਆ ਹੈ ਨਿਊਜ਼ ਅਠਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿ ਅਸੀਂ ਥੋੜੇ ਦਿਨਾਂ ਦੇ ਵਿੱਚ ਜਿਹੜਾ ਹੈ ਇਹ ਫੈਸਲਾ ਕਰਕੇ ਦੱਸ ਦਵਾਂਗੇ ਕਿ ਕਿਸ ਕਿਸ ਨੂੰ ਸੱਦਾ ਹੈ ਔਰ ਕੌਣ-ਕੌਣ ਉੱਥੇ ਪਹੁੰਚ ਰਿਹਾ। ਤਾਂ ਉੱਨੀ ਅਗਸਤ ਨੂੰ ਬਾਬਾ ਬਕਾਲਾ 'ਚ ਵੱਡਾ ਇਕੱਠ।
ਤੇ ਜੋ ਸਿੱਖ ਪੰਥ ਦੇ ਸਾਹਮਣੇ ਬੜੀਆਂ ਵੱਡੀਆਂ ਸਮੱਸਿਆਵਾਂ ਵਾਂ, ਉਹਨਾਂ ਵਾਸਤੇ ਅਸੀਂ ਇਹ ਜੋ ਬਾਬਾ ਬਕਾਲਾ ਸਾਹਿਬ ਵਿਖੇ ਇੱਕ ਬਹੁਤ ਵੱਡਾ ਗੁਰੂ ਤੇਗ ਬਹਾਦਰ ਦੀ ਯਾਦ 'ਚ ਮੇਲਾ ਮਨਾਇਆ ਜਾਂਦਾ, ਉਹਦੇ ਤੇ ਅਸੀਂ ਇੱਕ ਪੰਥਕ ਇਕੱਤਰਤਾ ਕਰਕੇ ਜਿੰਨੇ ਵੀ ਸਿੱਖ ਮਸਲੇ ਆ ਉਹਨਾਂ ਨੂੰ ਸਾਂਝੇ ਤੌਰ ਤੇ ਪੰਥਕ ਇਕੱਠ 'ਚ ਵਿਚਾਰਨ ਦਾ ਸਾਡਾ ਜਿਹੜਾ ਪ੍ਰੋਗਰਾਮ ਆ, ਉਹਦੇ ਵਾਸਤੇ ਅਸੀਂ ਉੱਨੀ ਤਰੀਕ ਨੂੰ ਇੱਕ ਵੱਡਾ ਇਕੱਠ ਰੱਖਿਆ। ਉਹਦੇ 'ਚ ਅਸੀਂ ਸੰਗਤਾਂ ਨੂੰ ਪੁਰਜੋਰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਪਹੁੰਚਣ ਦੀ ਕੋਸ਼ਿਸ਼ ਕਰਨ। ਤੇ ਦੂਸਰਾ ਹੈ, ਉਹਦੇ 'ਚ ਇੱਕ ਅਸੀਂ ਇਹ ਮੁੱਦਾ ਵਿਚਾਰਿਆ ਜਾਊਗਾ ਕਿ ਸ਼੍ਰੋਮਣੀ ਕਮੇਟੀ ਜਿਹੜੀ ਸਿੱਖਾਂ ਦੀ ਇੱਕ ਸਰਮੌਰ ਸੰਸਥਾ ਵਾ, ਤੇ ਉਹਦੀਆਂ ਪਿਛਲੇ ਲੰਮੇ ਸਮੇਂ ਤੋਂ ਚੋਣਾਂ ਨਹੀਂ ਹੋਈਆਂ। ਉਹ ਉਹਦੇ ਕਈ ਕਾਰਨ ਹੋ ਸਕਦੇ ਆ, ਪਰ ਹੁਣ ਜੋ ਗੁਰਦੁਆਰਾ ਚੋਣ ਕਮਿਸ਼ਨ ਨੇ ਵੋਟਾਂ ਬਣਾਉਣ ਦੀ ਪ੍ਰਕਿਰਿਆ ਆਰੰਭੀ ਸੀ, ਉਹ ਕਾਫੀ ਲੰਮੇ ਟਾਈਮ ਤੋਂ ਉਹਨੂੰ ਐਕਸਟੈਂਸ਼ਨ 'ਚ ਵੀ ਵਧਾਇਆ ਵੀ ਗਿਆ, ਪਰ ਫਿਰ ਵੀ ਪਤਾ ਨਹੀਂ ਸਿੱਖ ਸੰਗਤਾਂ 'ਚ ਬਹੁਤ ਉਹਦੇ ਵਾਸਤੇ ਰੁਚੀ ਘੱਟ ਆ ਤੇ ਇਸ ਕਰਕੇ ਉਹਦੇ ਅਜੇ ਤੱਕ ਮੇਰਾ ਖਿਆਲ ਹੈ ਕਿ ਜੋ ਪਿਛਲੀ ਇਲੈਕਸ਼ਨ ਦੋ ਹਜ਼ਾਰ ਗਿਆਰਾਂ 'ਚ ਹੋਈ ਆ, ਉਹਦੇ ਮੁਕਾਬਲੇ ਤੇ ਪੰਜਾਹ ਪਰਸੈਂਟ ਵੀ ਵੋਟਾਂ ਨਹੀਂ ਬਣੀਆਂ। ਤੇ ਅਸੀਂ ਇਸ ਜੋ ਗੁਰਦੁਆਰਾ ਕਮਿਸ਼ਨ ਦੇ ਜਿਹੜੇ ਹੈੱਡ ਆ ਸਰੋਂ ਸਾਹਿਬ, ਉਹਨਾਂ ਨੂੰ ਸਾਡਾ ਵਫਦ ਮਿਲਿਆ ਸੀ ਸਰਬਜੀਤ ਵੱਲੋਂ, ਸਾਡੇ ਵੱਲੋਂ, ਕਿ ਇਹਨਾਂ ਦੀ ਡੇਟ ਹੋਰ ਵਧਾਈ ਜਾਣੀ ਚਾਹੀਦੀ ਹੈ ਕਿ ਵੋਟਾਂ ਜਿਹੜੀਆਂ ਸਾਰੇ ਲੋਕ ਬਣਾ ਸਕਣ ਤੇ ਜਿਹੜਾ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਹੁੰਦੀ ਹੈ ਤੇ ਸਾਰੇ ਆਪਣਾ ਉਹਦੇ 'ਚ ਹਿੱਸਾ ਪਾ।